ਮਤੀ ਬਾਈ 12 ਪਛੀ ਨੂੰ ਪੀਐਸ ਸ਼ਾਟਾ ਦੇ ਏਰੀਆ ਗੁਰੂ ਨਾਨਕ ਦਾਸ ਕੋਲਿਨ ਨਾਰਾਇਣਗੜ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਜਿਸ ਦੇ ਬਾਰੇ ਮੈਂ ਕੁਝ ਜਾਣਕਾਰੀ ਦੇਣਾ ਚਾਹੁੰਦਾ ਹਾਂ ਜਸਪਾਲ ਸਿੰਘ ਉਸ ਦਿਨ ਉਹਦੇ ਘਰ ਦੇ ਬਾਹਰ ਖੜਾ ਸੀ ਤੇ ਦੋ ਨੌਜਵਾਨ ਮੁੰਡੇ ਇੱਕ ਐਕਸਯੂਵੀ 500 ਗੱਡੀ ਦੇ ਵਿੱਚ ਆ ਕੇ ਉਹਨਾਂ ਦੇ ਉੱਤੇ ਫਾਇਰਿੰਗ ਕਰਕੇ ਭਜ ਗਿਆ ਸੀ ਇਮੀਡੀਏਟਲੀ ਇੱਕ ਐਫਆਈਆਰ ਨੰਬਰ 268 ਦਰਜ ਕੀਤਾ ਗਿਆ ਪੀਐਸ ਸ਼ਾਟਾ ਦੇ ਵਿੱਚ ਤੇ ਆਪਣਾ ਪੁਲਿਸ ਪਾਰਟੀਆਂ ਬਹੁ ਸਿੱਦਤ ਨਾਲ ਇਨਵੈਸਟੀਗੇਟ ਕਰਕੇ 25 12 25 ਨੂੰ ਅਮਰਤਪਾਲ ਸਿੰਘ ਦੀ ਗ੍ਰਿਫਤਾਰੀ ਹੋਇਆ ਸੀ ਤੇ ਜਦੋਂ ਇਹਨਾਂ ਨੂੰ ਰਿਕਵਰੀ ਦੌਰਾਨ ਲੇਕੇ ਗਿਆ ਸੀ ਪਿਸਟਲ ਵੀ ਉਦੋਂ ਪੁਲਿਸ ਮੁਕਾਬਲਾ ਵੀ ਹੋਇਆ ਸੀ ਜਿਸ ਦੇ ਬਾਰੇ ਵੱਖਰੀ ਤੌਰ ਤੇ ਪੀਸੀ ਦੀ ਹੋ ਚੁੱਕੀ ਹੈ ਇਸੇ ਇਲਾਵਾ ਇੱਕ ਹੋਰ ਜਿਹੜਾ ਮੁੰਡਾ ਸੀਗਾ ਗੱਡੀ ਦੇ ਵਿੱਚ ਹਰਪ੍ਰੀਤ ਸਿੰਘ ਇਹਨਾਂ ਦਾ ਮਿੱਤੀ सताई बारह पच्ची गिरफ्तार हुई है ते मैं ये कहना चाहता हाँ इस फायरिंग इंसीडेंट की तो अलावा मैं कुछ हो जानकारी देना चाहता हाँ अमृतपाल सिंह जरा मुल है मेन दोषी है जिन्होंने फायर किया खिलाफ एक एन डी पी एस की परचा भी सी ते दूजा मुंडा जो हरप्रीत सिंह है इन खिलाफ भी एक एन डी पी एस दर्चा होया सी। इस मुकदमे के दौरान रिकवरी एक ती बोर पिस्तल 3 ਲਾਈਵ ਰਾਉਂਡ ਤੇ ਇੱਕ ਐਕਸਿਊਵੀ ਗੱਡੀ ਵੀ ਕੀਤੀ ਗਈ ਹੈ ਇਸ ਤੋਂ ਇਲਾਵਾ ਮੈਂ ਕੁਝ ਹੋਰ ਜਾਣਕਾਰੀ ਦੇਣਾ ਚਾਹੁੰਦਾ ਹਾਂ ਆਪਣਾ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਸੱਤ ਕੇਸਾਂ ਦੇ ਵਿੱਚ ਜਿਹੜਾ ਪੀਓ ਸੀਗਾ ਵੱਖ-ਵੱਖ ਕੇਸਾਂ ਦੇ ਵਿੱਚ ਪਗੋੜੇ ਸੀ ਉਹਨਾਂ ਨੂੰ ਆਪਾਂ ਇੱਕ ਹਫ਼ਤੇ ਦੇ ਅੰਦਰ ਇਹਨਾਂ ਨੂੰ ਗ੍ਰਿਫਤਾਰੀ ਵੀ ਕੀਤੀ ਗਈ ਹੈ